ਅੱਜ ਸਭ ਤੋਂ ਜ਼ਿਆਦਾ ਦੁਨੀਆ ਵਿੱਚ ਅਗਰ ਖੇਤੀ ਹੋ ਰਹੀ ਹੈ ਤਾਂ ਇਹ ਫਸਲਾਂ ਦੀ ਨਹੀਂ ਹੋ ਰਹੀ। ਸਭ ਤੋਂ ਜ਼ਿਆਦਾ ਖੇਤੀ ਹੋ ਰਹੀ ਹੈ ਕੀੜਿਆਂ ਦੀ ਹੋ ਰਹੀ ਹੈ। ਕੀੜਿਆਂ ਦੀ ਇੰਨੀ ਖੇਤੀ ਹੋ ਰਹੀ ਹੈ ਕਿ ਤਕਰੀਬਨ 5 ਮਿਲੀਅਨ ਇਨਸੈਕਟਸ ਰੋਜ਼ਾਨਾ ਰੀਅਰ ਕੀਤੇ ਜਾਂਦੇ ਆ, ਯਾਨੀ ਰੋਜ਼ਾਨਾ ਪੈਦਾ ਕੀਤੇ ਜਾਂਦੇ ਆ। ਔਰ ਕਿਉਂ ਕੀਤੇ ਜਾ ਰਹੇ ਆ? ਇਸ ਕਰਕੇ ਕੀਤੇ ਜਾ ਰਹੇ ਆ ਕਿ ਹੁਣ ਕਹਿ ਰਹੇ ਆ ਕਿ ਫੂਡ ਸਿਕਿਉਰਿਟੀ ਇਸ਼ੂ ਹੈ ਹੀ ਨਹੀਂ ਹੈ, ਇਸ਼ੂ ਹੈ ਪ੍ਰੋਟੀਨ ਸਿਕਿਉਰਿਟੀ। ਪ੍ਰੋਟੀਨ ਸਿਕਿਉਰਿਟੀ ਮਤਲਬ ਹੈ ਕਿ ਕੀੜੇ ਦੇ ਵਿੱਚ ਪ੍ਰੋਟੀਨ ਹੁੰਦੀ ਹੈ। ਤੁਸੀਂ ਕੀੜੇ ਵਿੱਚੋਂ ਪ੍ਰੋਟੀਨ ਕੱਢ ਲਈ, ਉਹ ਪ੍ਰੋਟੀਨ ਦੇ ਨਾਲ ਤੁਸੀਂ ਜੋ ਪ੍ਰੋਡਕਟਸ ਬਣਾਉਣੇ ਹੈਗੇ, ਉਹ ਮਾਰਕੀਟ 'ਚ ਆ ਗਏ ਹੈ। ਹਿੰਦੁਸਤਾਨ 'ਚ ਵੀ ਇੱਕ ਚਾਕਲੇਟ ਆ ਗਈ ਹੈ ਜਿਹਦੇ ਵਿੱਚ ਇਨਸੈਕਟ ਪ੍ਰੋਟੀਨ ਹੈ। ਜਦ ਅਗਲੀ ਵਾਰ ਤੁਸੀਂ ਬਾਈ ਕਰੋ ਤਾਂ ਦੇਖ ਲੈਣਾ ਜਰਾ। ਮੈਂ ਨਹੀਂ ਕਹਿ ਰਿਹਾ ਕਿ ਖਰਾਬ ਹੈ, ਪਰ ਮੈਂ ਤੁਹਾਨੂੰ ਦੱਸ ਰਿਹਾ ਕਿ ਇਸ ਤਰ੍ਹਾਂ ਵੀ ਹੋ ਗਿਆ। ਪਰ ਮੇਰਾ ਮਤਲਬ ਸਿਰਫ ਕਹਿਣ ਦਾ ਹੈ ਕਿ ਜਦ ਤੁਹਾਡੇ ਇਨਸੈਕਟ ਦੀ ਪ੍ਰੋਟੀਨ ਦੇ ਨਾਲ ਹੁਣ ਤੁਹਾਡਾ ਅਗਲਾ ਫੂਡ ਆਏਗਾ, who is interested in cattle or farmers and so on and so forth? ਅੱਜ ਹਾਲੈਂਡ ਨੇ ਇਹ ਪਹਿਲੀ ਕੰਟਰੀ ਹੈ ਜਿਹਨੇ 3000 ਕਿਸਾਨਾਂ ਨੂੰ ਕੱਢਤਾ ਔਰ ਕੱਢ ਕੇ ਇਹ ਵੀ ਰੱਖਿਆ ਕਿ ਤੁਸੀਂ ਯੂਰਪ 'ਚ ਕਿਤੇ ਖੇਤੀ ਨਹੀਂ ਕਰ ਸਕਦੇ।